ਦੋ ਹਜ਼ਾਰ ਬਾਈ ਮਾਡਲ ਪੰਜਾਹ ਵਾਲਾ ਸੋਨਾਲੀਕਾ, ਮੂਹਰਲੇ ਟਾਇਰ ਰੇਡੀਅਲ ਆ, ਮਗਰਲੇ ਟਾਇਰ ਆ ਤਕਰੀਬਨ ਨੱਬੇ ਪਰਸੈਂਟ ਪਏ ਆ। ਪੂਰਾ ਸਾਫ ਸੁਥਰਾ ਟਰੈਕਟਰ ਆ। ਤੇ ਪਹਿਲਾਂ ਟਰੈਕਟਰ ਤੁਸੀਂ ਰੰਗ ਦੇਖੋ, ਕਿਤੇ ਕੋਈ ਕਲਮ ਲੱਗੀ ਹੋਵੇ, ਕਿਤੇ ਕੋਈ ਛਿੱਟਾ ਰੰਗ ਦਾ ਵੱਜਿਆ ਹੋਵੇ, ਉਸ ਚੀਜ਼ ਦੀ ਫੁੱਲ ਗਰੰਟੀ ਆ। ਨਵੇਂ ਮਗਰਾੜਾਂ 'ਚ ਆ ਗਿਆ, ਨਵੇਂ ਇੰਡੀਕੇਟਰਾਂ 'ਚ ਆ ਗਿਆ। ਆਹ ਦੇਖੋ, ਅਜੇ ਤੱਕ ਆਹ ਪਰਚੀਆਂ ਵੀ ਨਹੀਂ ਲਈਆਂ ਤਾਰਾਂ ਤੋਂ। ਤੇ ਸੈਲਫ ਬੈਟਰੀ ਬੂਟਰੀ ਦਾ ਓਕੇ ਆ ਟਰੈਕਟਰ, ਕਿਸੇ ਗੱਲੋਂ ਇੱਕ ਪਰਸੈਂਟ ਦਾ ਵੀ ਤੁਹਾਨੂੰ ਲਾਂਭਾ ਨਹੀਂ ਆਊਗਾ, ਇਸ ਚੀਜ਼ ਦੀ ਆਪਣੀ ਗਰੰਟੀ ਆ। ਡਬਲ ਡਿਸਟ੍ਰੀਬਿਊਟਰ ਆ ਗਿਆ, reverse P T O, double clutch, side ਤੇ ਗੇਅਰ, ਫੁੱਲ ਟੌਪ ਮਾਡਲ ਪੰਜਾਹ ਵਾਲਾ ਸੋਨਾਲੀਕਾ। ਤੇ ਇਹ ਚੇਂਜਰ ਵਾਲਾ ਟਰੈਕਟਰ ਆ ਇਹ, ਜਿੰਨੀਆਂ ਸਪੀਡਾਂ ਅੱਗੇ ਉਨੀਆਂ ਸਪੀਡਾਂ ਪਿੱਛੇ, ਥ੍ਰੀ ਸਪੀਡ ਆ।
ਥ੍ਰੀ ਸਪੀਡ ਵੀ ਹੈ ਜੀ।
ਤੇ ਫੁੱਲ ਟੌਪ ਮਾਡਲ ਦੋ ਹਜ਼ਾਰ ਬਾਈ, ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ ਬਾਈ ਦਾ। ਮੌਕੇ ਤੇ ਕਿੰਨਾ ਛੱਡ ਦਾਂਗੇ ਬਾਈ?
ਮੈਂ ਪੂਰੇ ਪੰਜ ਦਾ ਛੱਡ ਦਾਂਗੇ।
ਲਓ ਜੀ, ਪੂਰੇ ਪੰਜ ਦਾ ਮਿਲ ਜੂ, ਉੱਤੇ ਰੁਪਿਆ ਦੇਣ ਦੀ ਲੋੜ ਨਹੀਂ, ਲੋਨ ਇਹ ਤੇ ਹੋ ਜੂਗਾ। ਤੇ ਨੰਬਰ ਹੈਗਾ ਹਰਿਆਣਾ ਐਚ ਆਰ ਚੌਵੀ ਸਰਸੇ ਦਾ, ਪੰਜਾਬ ਵਾਲਿਆਂ ਵਾਸਤੇ ਐਨ ਓ ਸੀ ਮਿਲ ਜੂ, ਲੋਨ ਵੀ ਫੁੱਲ ਹੋ ਜੂ। ਕਰਿਓ ਸੰਪਰਕ, ਬਾਈ ਨਾਗੂ ਦਾ ਟਰੈਕਟਰ ਆ ਇਹ, ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਧੰਨਵਾਦ।